ਗੰਢੀ।
ਪੱਸੀ ਗੰਢੀ, ਇਹ ਕਿੱਥੇ ਪੈਂਦਾ ਜੀ ਇਹ?
ਇਹ ਤਹਿਸੀਲ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ।
ਓਕੇ ਜੀ। ਤੇ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਭੈਣ ਜੀ, ਕਿੰਨੇ ਕੁ ਟਾਈਮ ਤੋਂ ਸੀ?
ਮੈਨੂੰ ਸਰਵਾਈਕਲ ਸੀਗੀ।
ਓਕੇ ਜੀ, ਕਿੰਨੇ ਕੁ ਸਾਲਾਂ ਤੋਂ ਜੀ?
ਸਰਵਾਈਕਲ ਤੋਂ 6-7 ਸਾਲ ਹੋ
6-7 ਸਾਲ ਤੋਂ ਜੀ। ਓਕੇ ਜੀ।
ਮੈਂ ਪੈਰਾਂ 'ਚ ਦਰਦ ਹੁੰਦੀ ਸੀ, ਜੇ ਸਵੇਰੇ ਉੱਠਣਾ।
ਓਕੇ ਜੀ।
ਮੈਂ ਜ਼ਮੀਨ ਤੇ ਨਹੀਂ ਲੱਗਦੇ ਸੀ, ਦਰਦ ਹੁੰਦੀ ਸੀ ਖੜੀ।
ਮਤਲਬ ਸੋਜ ਆ ਜਾਂਦੀ ਸੀ?
ਹਾਂਜੀ।
ਪੈਰ ਧਰਤੀ ਤੇ ਨਹੀਂ ਲੱਗਦੇ ਸੀ ਤੁਹਾਡੇ ਜਦੋਂ ਪਹਿਲੀ ਵਾਰ ਤੁਸੀਂ ਮਿਲੇ ਸੀ ਇਹੀ?
ਹਾਂਜੀ।
ਓਕੇ, ਠੀਕ ਹੈ ਜੀ।
ਘੁੱਟਨਿਆਂ 'ਚ ਮਤਲਬ ਸੋਜਨ ਆ ਜਾਂਦੀ ਸੀ।
ਗੋਡਿਆਂ ਤੇ ਸੋਜਸ਼ ਆ ਜਾਂਦੀ ਸੀ।
ਹਾਂਜੀ, ਇੱਥੇ ਵੀ ਤਾਂ ਗਿੱਟਿਆਂ 'ਚ ਵੀ।
ਠੀਕ ਹੈ ਜੀ। ਹੋਰ ਜੀ?
ਹੋਰ ਮੈਂ ਜਿਸ ਤਰ੍ਹਾਂ ਤੁਰਨਾ, ਥੋੜੀ ਦੂਰ ਤੁਰਨਾ ਵਾ, ਸਾਹ ਚੜ ਜਾਣਾ।
ਅੱਛਾ ਜੀ।
ਇਸ ਤਰ੍ਹਾਂ ਹੀ ਗਈ।
ਓਕੇ।
ਬੀਪੀ ਦੀ ਸੀਗੀ, ਬੀਪੀ ਘੱਟ ਹੋ ਜਾਂਦਾ ਸੀ।
ਕਿੰਨੇ ਕੁ ਟਾਈਮ ਤੋਂ ਘਟਦਾ ਸੀ ਬੀਪੀ ਭੈਣ ਜੀ ਤੁਹਾਡਾ?
ਬੀਪੀ ਤਾਂ ਮੇਰਾ ਮਤਲਬ ਸ਼ੁਰੂ ਤੋਂ ਹੀ ਜਿਸ ਤਰ੍ਹਾਂ ਘੱਟ ਹੀ ਹੁੰਦਾ ਸੀ।
ਓਕੇ, ਖਾਸ ਕਰ ਜਦੋਂ ਬੱਚੇ ਹੁੰਦੇ ਨੇ ਉਦੋਂ ਪ੍ਰੋਬਲਮ, ਖਾਸ ਕਰ ਲੇਡੀਜ਼, ਉਦੋਂ ਸਟਾਰਟ ਹੁੰਦੀ ਹੈ।
ਹਾਂਜੀ, ਉਸ ਟਾਈਮ ਜ਼ਿਆਦਾ ਹੋ ਜਾਂਦਾ।
ਅੱਛਾ, ਉਦੋਂ ਤੋਂ ਸਟਾਰਟ ਹੋਈ ਹੋਈ ਪ੍ਰੋਬਲਮ ਸੀ, ਬੀਪੀ ਲੋ ਰਹਿੰਦਾ ਸੀ?
ਹਾਂਜੀ।
ਮਤਲਬ ਕੰਮ ਕਰਨ ਨੂੰ ਜੀ ਨਾ ਕਰਨਾ।
ਹਾਂਜੀ।
ਓਕੇ।
ਮੈਂ ਉੱਠਿਆ ਹੀ ਨਹੀਂ ਜਾਂਦਾ ਸੀ।
ਅੱਛਾ ਜੀ।
ਬੀਪੀ ਲੋ ਹੁੰਦਾ ਸੀ ਤਾਂ ਉੱਠਿਆ ਹੀ ਨਹੀਂ ਜਾਂਦਾ ਸੀ।
ਓਕੇ।
ਹਾਂਜੀ, ਗੈਸ ਦੀ ਪ੍ਰੋਬਲਮ ਸੀ।
ਠੀਕ ਹੈ ਜੀ। ਮਤਲਬ ਤੁਸੀਂ ਆਪਣਾ ਘਰ ਦਾ ਹੀ ਕੰਮ ਕਰਦੇ ਹੋ ਭੈਣ ਜੀ, ਘਰ ਹੀ ਰਹਿੰਦੇ ਹੋ। ਵੀਰ ਜੀ, ਆਪਾਂ ਕੀ ਕੰਮ ਕਰਦੇ ਹਾਂ?
ਆਪਣਾ ਸਰ, ਮੈਂ ਆਰਮੀ ਚੋਂ ਰਿਟਾਇਰ ਹਾਂ, ਕੈਪਟਨ ਪੈਨਸ਼ਨ ਆਇਆ।
ਓਕੇ ਜੀ, ਓਕੇ।
ਤੇ ਮਤਲਬ
ਇਹਨਾਂ ਦੇ ਹਾਲਾਤ ਕੀ ਸੀ, ਥੋੜਾ ਦੱਸੋਗੇ ਤੁਸੀਂ?
ਬਹੁਤ ਜ਼ਿਆਦਾ ਹਾਲਾਤ ਖਰਾਬ ਸੀ।
ਓਕੇ।
ਮੈਂ ਜਿਸ ਤਰ੍ਹਾਂ ਛੁੱਟੀ ਆਂਦਾ ਹੁੰਦਾ ਸੀ ਤੇ ਇਹਨਾਂ ਨੇ ਬਸ ਉਹੀ ਬੋਲਣਾ, ਮੇਰੇ ਪੈਰ ਨਹੀਂ ਥੱਲੇ ਲੱਗਦੇ। ਫਿਰ ਇਲਾਜ ਕਰਾਂਦਾ ਹੁੰਦਾ ਸੀ ਮਹੀਨਾ ਡੇਢ ਮਹੀਨਾ ਜਿੰਨੀ ਛੁੱਟੀ ਹੁੰਦੀ ਉਹਨਾਂ ਇਲਾਜ ਕਰਾ ਕੇ ਇਹਨਾਂ ਨੂੰ ਦਵਾਈਆਂ ਮਹੀਨੇ 2 ਮਹੀਨੇ ਦੀਆਂ ਐਕਸਟਰਾ ਦੇ ਕੇ ਜਾਣਾ।
ਹੁੰਦਾ ਹੀ ਹੈ ਜੀ, ਬਿਲਕੁਲ ਜੀ।
ਕੋਈ ਪ੍ਰੋਬਲਮ ਆਂਦੀ ਤਾਂ ਇਹ ਖਾ ਲੈਣਾ।
ਠੀਕ ਹੈ ਜੀ। ਅੱਛਾ ਜੀ।
ਤੇ ਫਿਰ ਵਾਪਸ ਚਲੇ ਜਾਣਾ, ਫਿਰ ਉਹੀ ਮਤਲਬ ਇਦਾਂ ਹੀ ਪ੍ਰੋਬਲਮ ਚੱਲਦੀ ਰਹੀ। ਮੈਂ ਕਾਫੀ ਟਾਈਮ ਤੋਂ ਮਤਲਬ ਤੰਗ ਸੀ।
ਮਤਲਬ ਸੈੱਟ ਹੀ ਨਹੀਂ ਆ ਰਿਹਾ ਸੀ।
ਸੈੱਟ ਹੀ ਨਹੀਂ ਆਇਆ ਸੀ ਇਹ ਚੀਜ਼।
ਓਕੇ ਜੀ।
ਉਹਦੇ ਬਾਅਦ
ਜਿਵੇਂ ਤੁਸੀਂ ਸਰਵਿਸ ਪੈਕ ਯੂਜ਼ ਕੀਤਾ, ਮਤਲਬ ਤੁਹਾਨੂੰ ਕਿਹਾ ਗਿਆ ਵੀ 50 ਦਿਨ ਲਓ ਇੱਕ ਵਾਰੀ, ਵੀ ਅਗਲਾ ਤਾਂ ਲਿਓ ਜੇ ਰਿਜ਼ਲਟ ਆਇਆ, ਸਰੀਰ ਦੀ ਸਫਾਈ ਹੈ।
ਹਾਂਜੀ। ਉਹ ਵੀ ਮੈਂ ਧਰਮਿੰਦਰ ਸਾਹਿਬ ਦੀ ਇੱਕ ਦਿਨ YouTube ਤੋਂ ਇਦਾਂ ਹੀ ਤੇ ਫਿਰ ਮੈਂ ਇਹਨਾਂ ਨੂੰ ਆ ਕੇ ਮਿਲਿਆ।
ਵੀਡੀਓ ਦੇਖੀ ਉਹਨਾਂ ਦੀ, ਓਕੇ।
ਫਿਰ ਤੁਹਾਡਾ ਇੱਥੇ ਕੈਂਪ ਲੱਗਾ ਸੀ, ਉਸ ਕੈਂਪ 'ਚ ਆਇਆ ਮੈਂ।
ਓਕੇ।
ਤੇ ਉਸ ਕੈਂਪ 'ਚੋਂ ਮੈਨੂੰ ਕਾਫੀ ਅੱਛੀਆਂ ਚੀਜ਼ਾਂ ਮਤਲਬ
ਨਹੀਂ ਚਲੋ ਸਰ, ਆਪਾਂ ਸ਼ਾਰਟ ਵੀਡੀਓ ਬਣਾਣੀ ਆ।
ਹਾਂਜੀ।
ਮੰਨ ਲਓ ਤੁਸੀਂ ਨੇ ਸਰਵਿਸ ਪੈਕ ਇਹ ਸੋਚ ਕੇ ਲਿਆ ਵੀ ਇੱਕ ਵਾਰੀ ਦੇਖ ਹੀ ਲੈਂਦੇ ਆ, ਜਦੋਂ ਇੰਨੇ ਪੰਗੇ ਲੈ ਲਏ ਆਪਾਂ ਨੇ।
ਹਾਂਜੀ।
ਓਕੇ।
ਇੰਨੇ ਪੈਸੇ
ਤੇ ਕੀ ਐਕਸਪੀਰੀਅੰਸ ਰਿਹਾ ਸਰ 50 ਦਿਨਾਂ ਚ?
ਬਹੁਤ ਵਧੀਆ ਰਿਹਾ। ਮੈਂ ਤਾਂ ਧੰਨਵਾਦ ਕਰਦਾ ਤੁਹਾਡਾ ਕਿ ਜਿਹੜਾ ਤੁਸੀਂ ਇੰਨਾ ਅੱਛਾ ਇਹ ਹਰਬਲ ਹੈ ਚੀਜ਼, ਇਹ ਕੋਈ ਮੈਡੀਸਿਨ ਹਾਂਜੀ ਸਰ।
ਮਤਲਬ ਬੋਡੀ ਸਰਵਿਸ ਆਪਾਂ ਨੇ ਲਿਆ ਜੀ। ਓਕੇ।
ਤੇ ਸਾਨੂੰ
ਹੁਣ ਭੈਣ ਜੀ, ਹੁਣ ਕਿਵੇਂ ਨੇ ਜੀ? ਸਾਰਾ ਕੰਮ ਕਰਦੇ ਨੇ ਘਰ ਦਾ ਜੀ?
ਸਾਰਾ ਕੰਮ ਕਰ ਰਹੇ ਨੇ, ਹੁਣ ਮੈਨੂੰ ਕੋਈ ਤਕਲੀਫ ਨਹੀਂ ਹੈ ਮਤਲਬ।
ਓਕੇ, ਮਤਲਬ ਘਰ ਖੁਸ਼ਹਾਲ ਹੋ ਗਿਆ ਜੀ।
ਬਿਲਕੁਲ ਸਰ, ਬਿਲਕੁਲ।
ਓਕੇ। ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਪੈਰ ਥੱਲੇ ਨਹੀਂ ਲੱਗਦੇ ਸੀ, ਸਰਵਾਈਕਲ ਸੀ।
ਹਾਂਜੀ, ਮਤਲਬ ਉਹ ਸਭ ਠੀਕ ਹੈ।
ਓਕੇ ਜੀ। ਲੱਖਾਂ ਲੋਕ ਭੈਣ ਜੀ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ।
ਹੁਣ ਮੈਂ ਜਿਸ ਤਰ੍ਹਾਂ ਮਰਜ਼ੀ ਉੱਠ ਜਾਵਾਂ, ਮੇਰੇ ਪੈਰਾਂ 'ਚ ਦਰਦ ਨਹੀਂ ਹੁੰਦਾ, ਮੈਂ ਸਾਹ ਵੀ ਨਹੀਂ ਚੜਦਾ।
ਓਕੇ ਜੀ।
ਹਾਂਜੀ, ਗੈਸ ਦੀ ਪ੍ਰੋਬਲਮ।
ਬੀਪੀ ਵੀ ਓਕੇ ਹੈ ਜੀ?
ਸਰਵਾਈਕਲ ਵੀ ਠੀਕ ਹੈ, ਬੀਪੀ ਵੀ ਓਕੇ ਹੈ ਸਰ।
ਜਦ ਲਿਆ ਬੀਪੀ ਮਤਲਬ ਚੈੱਕ ਹੀ ਨਹੀਂ ਕਰਾਇਆ ਹੁਣ ਮੈਂ।
ਕਿਆ ਬਾਤ ਹੈ।
ਮਤਲਬ ਨਾਰਮਲ ਰਹਿੰਦਾ ਪਿਆ ਹੈ।
ਠੀਕ ਹੈ। ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ ਜੀ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਹਸਪੀਟਲਾਂ 'ਚ ਇੰਨਾ ਇੰਨਾ ਪੈਸਾ ਖਰਾਬ ਕਰ ਰਹੇ ਹੋ ਜਾ ਕੇ, ਇੱਕ ਵਾਰੀ ਇਸ ਬਿਲਕੁਲ, ਬੋਡੀ ਸਰਵਿਸ ਕਰਾਓ ਆਪਣੀ।
ਸਰੀਰ ਦੀ ਸਰਵਿਸ ਕਰਾਓ। ਧੰਨਵਾਦ ਜੀ ਬਹੁਤ ਬਹੁਤ ਜੀ, thank you.